ਜਿਹੜੀ ਡੇਲੀ ਰੁਟੀਨ ਚ ਦਿਨ ਟਾਈਮ ਨੂੰ ਆ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚਾਹਦੇ ਰਹਿੰਦੇ ਸੀ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਐਸਆਈ ਹਰਜਿੰਦਰ ਸਿੰਘ ਗ੍ਰੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ ਉਹਨੂੰ ਰੋਕਣ ਦਾ ਸ਼ਾਰਾ ਕੀਤਾ ਜਿਹੜਾ ਯਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਰੋਕ ਲਿਆ ਸੀਗਾ ਆਈ ਕਾਰਡ ਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਸਰਨਤਨ ਡਿਊਟੀ ਕਰਦਾ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜੀ ਮਾਨਯੋਗ ਸੀਪੀ ਸਾਹਿਬ ਇਹ ਹਦਾ ਤਾ ਤਬਕ ਜਿਹੜੀ ਡੇਲੀ ਰੂਟੀਨ ਚ ਤੋ ਦਿਨ ਟਾਈਮ ਨੂੰ ਆ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚਾਹਦੇ ਰਹਿੰਦੇ ਆ ਜੀ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਸੀ ਸਾਡਾ ਦਾਕਾ ਲੱਗਾ ਹੋਇਆ ਸੀ ਗਸ਼ਤ ਚੱਲ ਰਹੀ ਸੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਐਸਆਈ ਹਰਜਿੰਦਰ ਸਿੰਘ ਗ੍ਰੀਡ ਕਰ ਰਿਹਾ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ ਉਹਨੂੰ ਰੋਕਣ ਦਾ ਸ਼ਰਾ ਕੀਤਾ ਜਿਹੜਾ ਯਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਦੇ ਵੇਖਿਆ ਤੇ ਕੁਝ ਅੱਖਰ ਉਸ ਚ ਮਿਸਿੰਗ ਸੀਗੇ ਜਿਸ ਤੇ ਨੂੰ ਪੁੱਛਿਆ ਕਿ ਐਕਟੀਵਾ ਕਿੰਨਾ ਵੀ ਐਕਟੀਵਾ ਮੇਰੀ ਹੈ ਜੀ ਪਰ ਸ਼ਕਤੀ ਨੇ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟੀਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਤਰਨ ਤਰਨ ਡਿਊਟੀ ਕਰਦਾ ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਐ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਮਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਾਉਂਦੇ ਨੇ ਉਹ ਵੀ ਨਿਕਲੀ ਤੇ ਕਾਲੇ ਬੂਟ ਨੇ ਆਲਰੇਡੀ ਪਾਏ ਹੋਏ ਸੀਗੇ ਇਹ ਸਾਰੀ ਟੀਜ ਨੂੰ ਅਸੀਂ ਬਾਅਦ ਚੋਂ ਮੱਦੇਨਜ਼ਰ ਰੱਖਦੇ ਹੋਏ ਮਕਦਮਾ ਨੰਬਰ 35 ਦਰਜ ਕੀਤਾ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਬੀਰ ਸਿੰਘ ਵਾਸੀ ਗੇਟ ਕੀ ਮਾਜਰੀ ਇਹਦਾ ਰਹਿਮਤ ਰਾਜੀ ਹੈ ਇਹਨੇ ਜਿਹੜਾ ਮਕਦਮਾ ਦਰਜ ਕਰਕੇ ਇਹਦੀ ਰੈਸ ਪਾਈ ਹੈ ਜੀ ਤੇ ਨੈਕਸਟ ਦਿਨ ਦਾ ਅਸੀਂ ਪੁਲਿਸ ਰਮਾਂਡ ਲੈ ਕੇ ਤੇ ਦੇਖੋ ਇਹਦੀ ਵਰਤੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗੱਲ ਉਦੇ ਸੰਬੰਧੀ ਜਿਹੜੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ ਫਿਰ ਪੜਿਆ ਕਿ ਨਹੀਂ ਕਰਨਾ ਮਾਨਜੋਗ ਸੀਪੀ ਸਾਹਿਬ ਇਹ ਦੇਤਾ ਮੁਤਾਬਕ ਜਿਹੜੀ ਡੇਲੀ ਰੂਟੀਨ ਚ ਦਿਨ ਟਾਈਮ ਦਾ ਆ ਟਾਈਮ ਜਿਹੜੀ ਸਾਡੀ ਗਸ਼ਤ ਤੇ ਨਾਕੇ ਚਾੰਦੇ ਰਹਿੰਦੇ ਆ ਜੀ ਇਸੇ ਲੜੀ ਦੇ ਵਿੱਚ ਕੱਲ ਸ਼ਾਮ ਨੂੰ ਇੱਕ ਅਸੀਂ ਸਾਡਾ ਤਾਕਾ ਲੱਗਾ ਹੋਇਆ ਅਸੀਂ ਗਸ਼ਤ ਚੱਲ ਰਹੀ ਸੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ ਐਸਆਈ ਹਰਜਿੰਦਰ ਸਿੰਘ ਗ੍ਰੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵ ਆ ਤੇ ਉਨਰੋਕਣ ਦਾ ਸ਼ਰਾ ਕੀਤਾ ਜਿਹੜਾ ਇੱਕਦਮ ਭਜਾਉਣ ਲੱਗਾ ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ ਉਹਦੀ ਪਿਛਲੀ ਪਲੇਟ ਦੇ ਵੇਖਿਆ ਤੇ ਕੁਝ ਅੱਖਰ ਉਸ ਚ ਮਿਸਿੰਗ ਸੀਗੇ ਜਿਸ ਤੇ ਉਹ ਪੁੱਛਿਆ ਕਿ ਐਕਟਿਵਾ ਕਿੰਨਾ ਵੀ ਐਕਟਿਵਾ ਮੇਰੀ ਹੈ ਜੀ ਪਰ ਸ਼ਕਤੀ ਨਾਲ ਪੁੱਛਿਆ ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ ਇਸੇ ਦੌਰਾਨ ਹੀ ਉਹਨੇ ਇੱਕ ਆਈ ਕਾਰਡ ਵਿਖਾਇਆ ਜੀ ਕਿ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ ਸਪਾਈ ਰੈਂਕ ਤੇ ਆ ਤੇ ਮੈਂ ਤਰੰਤ ਤੰਤੂ ਪੁੱਛਿਆ ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ ਇਹ ਮੇਰਾ ਆਈ ਕਾਰਡ ਜਿਹੜਾ ਜਾਲੀ ਆਈ ਕਾਰਡ ਆ ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਆ ਤੇ ਮੈਂ 6 ਮਹੀਨੇ ਪਹਿਲਾਂ ਜਿਹੜੀ ਅਮਰਸਰ ਤੋਂ ਚੋਰੀ ਕੀਤੀ ਸੀ ਤੇ ਆਈ ਕਾਰਡ ਜਿਹੜਾ ਮੈਂ ਜਾਲੀ ਬਣਾਇਆ ਜੀ ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਾਉਂਦੇ ਨੇ ਉਹ ਵੀ ਨਿਕਲੀ ਤੇ ਕਾਲੇ ਬੂਟ ਨੇ ਆਲਰੇਡੀ ਪਾਏ ਹੋਏ ਸੀਗੇ ਇਹ ਸਾਰੀ ਚੀਜ਼ ਨੂੰ ਅਸੀਂ ਬਾਅਦ ਚੋ ਮੱਧੇ ਨਜ਼ਰ ਰੱਖਦੇ ਹੋਏ ਮੁਕੱਦਮਾ ਨੰਬਰ 35 ਦਰਜ ਕੀਤਾ ਜੀ ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਬੀਰ ਸਿੰਘ ਵਾਸੀ ਗੇਟ ਕੀ ਮਾਇਰੀ ਜਿਹੜਾ ਰਹਿਮੋਲਾ ਜੀ ਇਹਨੇ ਜਿਹੜਾ ਮੁਕੱਦਮਾ ਦਰਜ ਕਰਕੇ ਇਹਦੀ ਰੈਸਪਾਈ ਹੈ ਜੀ ਤੇ ਨੈਕਸਟ ਦਿਨ ਅਸੀਂ ਪੁਲਿਸ ਰਮਾਂਡ ਲੈ ਕੇ ਤੇ ਕੋ ਇਹਦੀ ਵਰਦੀ ਬਾਰੇ ਤੇ ਹੋਰ ਜਿਹੜੀਆਂ ਗਤੀਵਧੀਆਂ ਇਹਨੇ ਕੋਈ ਇਹੋ ਜਿਹਾ ਕੋਈ ਲਾਭ ਲਿਆ ਹੋਵੇ ਗਲਤ ਉਹਦੇ ਸੰਬੰਧੀ ਜਿਹੜੀ ਅਸੀਂ ਕਵਤੀਸ਼ ਕਰ ਰਹੇ ਹਾਂ ਫਿਰ ਪੜਿਆ ਕਿ ਨਹੀਂ ਹੈ